Bhalla ਸਾਹਿਬ ਦਾ ਜਾਣਾ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਹੈ ਔਰ ਉਹ ਇੱਕ ਸੰਪੂਰਨ ਇਨਸਾਨ ਜਿਹਨੇ ਜਦੋਂ ਪੜ੍ਹਾਇਆ ਤਾਂ ਉਹਦੇ ਵਿੱਚ ਵੀ ਕੋਈ ਕਮੀ ਨਹੀਂ ਛੱਡੀ, ਜਦੋਂ ਕਾਮੇਡੀ ਕੀਤੀ ਉਹਦੇ ਵਿੱਚ ਵੀ ਕੋਈ ਕਮੀ ਨਹੀਂ ਛੱਡੀ ਔਰ ਲੋਕਾਂ ਨੂੰ ਜਾਗਰੂਕ ਕੀਤਾ ਹੈ ਨਾ, ਚਾਹੇ ਸਮਾਜਿਕ ਬੁਰਾਈਆਂ ਸੀ ਉਹਦੇ ਬਾਰੇ ਬਿਆਨ ਕਰਨਾ, ਬਹੁਤ ਮਾਹਿਰ ਸੀ ਆਪਣੇ ਕਿੱਤੇ ਦੇ ਵਿੱਚ। ਔਰ ਮੈਨੂੰ ਲੱਗਦਾ ਬਹੁਤ ਘੱਟ ਕਲਾਕਾਰ ਨੇ ਜਿਹੜੇ ਜਦੋਂ ਸੋਸ਼ਲ ਮੀਡੀਆ ਦਾ ਜ਼ਮਾਨਾ ਨਹੀਂ ਸੀ ਉਸ ਟਾਈਮ ਤੋਂ ਲੈ ਕੇ ਅੱਜ ਤੱਕ ਲੋਕਾਂ ਦੇ ਦਿਲਾਂ 'ਤੇ ਰਾਜ ਕਰਦੇ ਆ। ਸੋ ਭੱਲਾ ਸਾਹਿਬ ਉਹਨਾਂ ਦੇ ਵਿੱਚੋਂ ਇੱਕ ਸੀਗੇ ਔਰ ਇੱਕ ਚਲਦੀ ਫਿਰਦੀ ਸੰਸਥਾ ਸੀ। ਕੋਈ ਬੰਦਾ ਉਹਨਾਂ ਕੋਲੇ ਥੋੜ੍ਹੀ ਦੇਰ ਲਈ ਬੈਠ ਲੈਂਦਾ ਸੀ ਤਾਂ ਬਹੁਤ ਕੁਛ ਉਹਨਾਂ ਤੋਂ ਸਿੱਖਣ ਨੂੰ ਮਿਲਦਾ ਸੀ। ਸੋ ਮੈਨੂੰ ਬੜੀ ਵਾਰ ਉਹਨਾਂ ਦੀ ਸੰਗਤ ਕਰਨ ਦਾ ਮੌਕਾ ਮਿਲਿਆ, ਅਸੀਂ ਕੰਮ ਵੀ ਇਕੱਠਿਆਂ ਨੇ ਕੀਤਾ ਔਰ ਜੱਸੋਵਾਲ ਸਾਹਿਬ ਦੇ ਕੋਲ, ਸਰਦਾਰ ਜਗਦੇਵ ਸਿੰਘ ਜੱਸੋਵਾਲ ਸਾਹਿਬ ਦੇ ਘਰ ਅਕਸਰ ਹੀ ਉਹਨਾਂ ਦੇ ਨਾਲ ਪਹਿਲਾਂ ਜਦੋਂ ਮੈਂ ਵੀ ਉਦੋਂ ਸਟਰਗਲ ਟਾਈਮ ਦੇ ਵਿੱਚ ਸੀਗਾ, ਜਦੋਂ ਉਹਨਾਂ ਦੇ ਛਣਕਾਟੇ ਆਉਂਦੇ ਸੀ, ਉਹਨਾਂ ਦੀ ਵੀ ਬੜੀ ਨੇੜਤਾ ਸੀ ਜੱਸੋਵਾਲ ਸਾਹਿਬ ਦੇ ਨਾਲ, ਉਹਨਾਂ ਦੇ ਨਾਲ ਮੇਲ ਹੁੰਦੇ ਰਹੇ ਆ। ਸੋ ਪਰ ਗੱਲ ਇਹ ਹੈ ਕਿ ਹਲੇ ਵਕਤ ਨਹੀਂ ਸੀ ਉਹਨਾਂ ਦੇ ਜਾਣ ਦਾ। ਇੱਕ ਪੀਕ ਟਾਈਮ ਦੇ ਉੱਪਰ ਬੰਦਾ ਹੋਵੇ, ਇੰਨਾ ਲੋਕ ਪਿਆਰ ਕਰਦੇ ਹੋਣ, ਔਰ ਕਦੇ ਸੋਚਿਆ ਵੀ ਨਹੀਂ ਸੀ ਕਿ ਐਡੀ ਛੇਤੀ ਉਹ ਸਾਨੂੰ ਛੱਡ ਕੇ ਚਲੇ ਜਾਣਗੇ। ਸੋ ਪਰ ਪਰਮਾਤਮਾ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਸੋ ਮੈਂ ਇਹੀ ਅਰਦਾਸ ਕਰਦਾ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਜਗ੍ਹਾ ਬਖਸ਼ੇ ਔਰ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਉਹ ਸਾਡੇ ਦਿਲਾਂ 'ਚ ਹਮੇਸ਼ਾ ਜਿਉਂਦੇ ਰਹਿਣ।